ਹਾਂਜੀ ਦੋਸਤੋ, Raikotkhabarnama ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਰਾਏਕੋਟ ਦੇ ਵਿੱਚ ਇੱਕ ਬਹੁਤ ਖੁਸ਼ੀ ਦੀ ਗੱਲ ਹੋਈ ਆ, ਜਿਹੜੀ ਸਾਡੇ ਰਾਏਕੋਟ ਦਾ ਇੱਕ ਵਾਰੀ ਫੇਰ ਤੋਂ ਨਾਮ ਰੌਸ਼ਨ ਕੀਤਾ ਸਾਡੇ ਜੀਨੀਅਲ ਧਾਲੀਵਾਲ ਨੇ, ਜਿਹਨੇ ਕਿ ਅਵਾਜ ਪੰਜਾਬ ਦੀ ਵਿੱਚੋਂ ਅਵਾਰਡ ਜਿੱਤ ਕੇ ਸਾਡੇ ਰਾਏਕੋਟ ਦਾ ਨਾਮ ਰੌਸ਼ਨ ਕੀਤਾ। ਜੀਨੀਅਲ ਧਾਲੀਵਾਲ, ਆਪਾਂ ਅੱਜ ਉਹਨਾਂ ਨਾਲ ਗੱਲ ਕਰਾਂਗੇ, ਜੀਨੀਅਲ ਧਾਲੀਵਾਲ, ਕਿ ਕਿੱਥੋਂ ਇਹ ਉਹਨਾਂ ਨੂੰ ਇਨਾਮ ਦੀ ਪ੍ਰਾਪਤੀ ਹੋਈ। ਆਪਾਂ ਅੱਜ ਉਹਨਾਂ ਦੇ ਘਰੇ ਜਾ ਕੇ ਉਹਨਾਂ ਦੇ ਨਾਲ, ਉਹਨਾਂ ਦੇ ਪਰਿਵਾਰ ਮੈਂਬਰਾਂ ਨਾਲ ਗੱਲ ਕਰਾਂਗੇ। ਤਾਂ ਸਾਡੇ ਰਾਏਕੋਟ ਦੇ ਵਿੱਚ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਬਹੁਤ ਵਧੀਆ ਸਿਤਾਰੇ, ਜਿੱਦਾਂ ਕਿ ਪਹਿਲਾਂ ਸਾਜਨ ਰਾਏਕੋਟੀ ਜੀ, ਇੰਦਾ ਰਾਏਕੋਟੀ ਜੀ ਤੇ ਹੈਪੀ ਰਾਏਕੋਟੀ, ਉਸ ਤੋਂ ਬਾਅਦ ਜੀਨੀਅਲ ਧਾਲੀਵਾਲ ਨੇ ਵੀ ਇੱਕ ਰਾਏਕੋਟ ਦੇ ਵਿੱਚ ਆਪਣਾ ਨਾਮ ਕੱਢਿਆ ਵਾ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇਹ ਬੱਚੇ ਨੂੰ ਹੋਰ ਤਰੱਕੀਆਂ ਕਰੇ ਪ੍ਰਮਾਤਮਾ, ਇਹਨਾਂ ਨੂੰ ਖੂਬ ਬੁਲੰਦੀਆਂ ਤੱਕ ਲੈ ਕੇ ਜਾਵੇ।
ਮੇਰਾ ਨਾਮ ਜੀਨੀਅਲ ਧਾਲੀਵਾਲ ਔਰ ਮੈਂ ਬੜਾ ਖੁਸ਼ ਹਾਂ ਅੱਜ ਕਿਉਂਕਿ ਓਬਰਾਏ ਰੈਕਟਸ ਵੱਲੋਂ ਜੋ ਕਿ 2026 ਆਵਾਜ਼ ਪੰਜਾਬ ਦੀ ਇੱਕ ਕੰਪੀਟੀਸ਼ਨ ਹੋਇਆ ਸੀ, ਜਿਸ ਵਿੱਚ ਬਹੁਤ ਸਾਰੇ ਨਾਮੀ ਕਲਾਕਾਰ ਵਿਨਰ ਬਣੇ ਨੇ ਔਰ ਇਹ ਸਪਾਂਸਰਡ ਬਾਏ ਓਬਰਾਏ ਰੈਕਟਸ ਵੱਲੋਂ ਹੈ ਔਰ ਲੁਧਿਆਣੇ ਦੇ ਵਿੱਚ ਹੋਇਆ ਸੀ ਪ੍ਰੋਗਰਾਮ, ਜਿਸ ਵਿੱਚ ਜੱਜ ਮੰਨਤ ਨੂਰ ਜੀ, ਸਰਦੂਲ ਸਾਹਿਬ ਦੇ ਬੇਟੇ ਸਾਰੰਗ ਸਿਕੰਦਰ ਜੀ ਔਰ ਵੀਤ ਬਲਜੀਤ ਜੀ ਜੱਜ ਸੀ ਔਰ ਉਹਦੇ ਵਿੱਚ ਮੈਂ ਫਸਟ ਪ੍ਰਾਈਜ਼ ਲੈ ਕੇ ਆਇਆ ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਆਪਣੇ ਘਰਦਿਆਂ ਦਾ, ਰਾਏਕੋਟ ਵਾਸੀਆਂ ਦਾ, ਪਰਿਵਾਰਿਕ ਮੈਂਬਰਾਂ ਦਾ, ਸਾਰਿਆਂ ਦਾ ਨਾਮ ਰੋਸ਼ਨ ਕਰਕੇ ਮੈਨੂੰ ਬੜੀ ਖੁਸ਼ੀ ਹੋਈ।
ਖੁਸ਼ੀ ਹੋਈ। ਇਹ ਆਵਾਜ਼ ਪੰਜਾਬ ਦੀ ਉਹੀ ਆਵਾਜ਼ ਪੰਜਾਬ ਦੀ ਹੈ ਜਿਸ ਦੇ ਵਿੱਚ ਨਾਮੀ ਕਲਾਕਾਰ ਜਿੱਦਾਂ ਰੌਸ਼ਨ ਪ੍ਰਿੰਸ, ਸੈਂਡੀ ਜਾਂ ਆਪਾਂ ਕਹਿ ਦਈਏ ਰੁਪਿੰਦਰ ਹਾਂਡਾ ਵਗੈਰਾ ਕਲਾਕਾਰ ਗਏ ਆ। ਅੱਜ ਤੁਸੀਂ ਵੀ ਉਸ ਸਟੇਜ ਤੇ ਪਹੁੰਚ ਕੇ ਰਾਏਕੋਟ ਦਾ ਮਾਣ ਵਧਾਇਆ।
ਜੀ ਜੀ।
ਚਲੋ ਸਾਨੂੰ ਵੀ ਖੁਸ਼ੀ ਹੋਈ Raikotkhabarnama ਦੇ ਮਾਧਿਅਮ ਰਾਹੀਂ ਕਿ ਸਾਡਾ ਬੱਚਾ ਅੱਜ ਰਾਏਕੋਟ ਦਾ ਨਾਮ ਰੌਸ਼ਨ ਕਰ ਰਿਹਾ, ਕਿਉਂਕਿ ਰਾਏਕੋਟ ਇੱਕ ਐਸਾ ਸ਼ਹਿਰ ਹੈ ਜਿੱਥੇ ਸਾਜਨ ਰਾਏਕੋਟੀ ਵਰਗੇ ਕਲਾਕਾਰ, ਇੰਦਾ ਰਾਏਕੋਟੀ, ਅੱਜ ਕੱਲ੍ਹ ਹੈਪੀ ਰਾਏਕੋਟੀ। ਤਾਂ ਅਸੀਂ ਬਹੁਤ ਖੁਸ਼ ਨਸੀਬ ਹਾਂ ਕਿ ਹੁਣ ਸਾਡਾ ਜਿੰਨੀ ਧਾਲੀਵਾਲ ਵੀ ਪੂਰੇ ਵਰਲਡ ਦੇ ਵਿੱਚ ਫੇਮਸ ਹੋਊਗਾ।
ਜੀ।
ਬਹੁਤ ਬਹੁਤ ਖੁਸ਼ੀ ਹੋਈ ਸਾਨੂੰ। ਠੀਕ ਆ ਸਰ। ਹਾਂਜੀ ਵੀਰ ਜੀ।
ਅੱਜ ਅਸੀਂ ਸ਼ਹਿਰ ਵੱਲੋਂ, ਸ਼ਹਿਰ ਵਾਸੀਆਂ ਵੱਲੋਂ ਅਸੀਂ ਇੱਕ ਖੁਸ਼ੀ ਦਾ ਪ੍ਰਗਟਾਵਾ ਕਰਦੇ ਹਾਂ, ਖੁਸ਼ੀ ਜ਼ਾਹਰ ਕਰਦੇ ਹਾਂ ਵੀ ਜਿਹੜਾ ਸਾਡੇ ਸ਼ਹਿਰ ਦਾ ਮੁੰਡਾ ਜੀਨੀਅਲ ਧਾਲੀਵਾਲ ਇੱਕ ਜਿੱਤ ਕੇ ਆਇਆ, ਇੱਕ ਗਾਣਿਆਂ ਦਾ ਪ੍ਰੋਗਰਾਮ ਆਵਾਜ਼ ਪੰਜਾਬ ਦੀ ਦੇ ਵਿੱਚ ਇਹ ਜਿੱਤ ਕੇ ਆਇਆ, ਇਹ ਫਾਈਨਲ ਆਇਆ, ਪਹਿਲੇ ਨੰਬਰ ਤੇ ਆਇਆ। ਇਹਦੇ ਪ੍ਰਤੀ ਅਸੀਂ ਬਹੁਤ ਹੀ ਸ਼ਹਿਰ ਵੱਲੋਂ ਖੁਸ਼ ਹੈ ਤੇ ਇਹਨੂੰ ਲੱਖ ਲੱਖ ਵਧਾਈਆਂ ਦਿੰਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨੂੰ ਆਸ਼ੀਰਵਾਦ ਦਿੰਦੇ ਆ ਵੀ ਇਹ ਹੋਰ ਵੀ ਵਧੇ ਤੇ ਅੱਗੇ ਵਧੇ। ਜਿਹੜਾ ਰਾਏਕੋਟ ਸ਼ਹਿਰ ਹੈ, ਇਹ ਪੁਰਾਣੇ ਸਮੇਂ ਤੋਂ ਇੱਕ ਗਵੱਈਆਂ ਦਾ ਸ਼ਹਿਰ ਰਿਹਾ, ਬੜੇ ਵੱਡੇ ਗਵੱਈਆਂ ਦਾ ਸ਼ਹਿਰ ਰਿਹਾ। ਤੁਹਾਨੂੰ ਇੱਕ ਪੁਰਾਣੀ ਗੱਲ ਦੱਸਦਾ ਵੀ ਇਹ ਬਹੁਤ ਪੁਰਾਣੀ ਗੱਲ ਹੈ ਵੀ ਰਾਏਕੋਟ ਦੇ ਇੱਕ ਖਲੀਫਾ ਜੀ ਹੁੰਦੇ ਸੀ, ਜਿਹੜੇ ਕਿ ਇਹ ਜੀਨੀਅਲ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਬਹੁਤ ਪਹਿਲਾਂ ਬਜ਼ੁਰਗ ਰਹੇ ਆ। ਉਹ ਬਹੁਤ ਵੱਡੇ ਆਪਣੇ ਟਾਈਮ ਦੇ ਗਵੱਈਏ ਰਹੇ ਆ, ਜਿਨ੍ਹਾਂ ਦੀ ਮਜ਼ਾਰ ਅੱਜ ਕੱਲ ਪਾਕਿਸਤਾਨ ਦੇ ਵਿੱਚ ਸਿੰਧ ਹੈਦਰਾਬਾਦ ਦੇ ਵਿੱਚ ਹੈ। ਉਸ ਮਜ਼ਾਰ ਦੇ ਉੱਤੇ ਜਿੰਨੇ ਵੀ ਪਾਕਿਸਤਾਨ ਦੇ ਵੱਡੇ ਗਵੱਈਏ ਆ, ਉਹ ਆ ਕੇ ਮੱਥਾ ਟੇਕਦੇ ਆ ਤੇ ਉਹਨਾਂ ਤੋਂ ਆਸ਼ੀਰਵਾਦ ਮੰਗਦੇ ਆ ਵੀ ਸਾਨੂੰ ਗਾਉਣ ਦੇ ਵਿੱਚ ਤਰੱਕੀ ਤੇ ਵਾਧਾ ਬਖਸ਼ੋ। ਇਹ ਬੇਟਾ ਉਸੇ ਖਾਨਦਾਨ ਦੇ ਵਿੱਚੋਂ ਇੱਕ ਬੱਚਾ ਤੇ ਸਾਨੂੰ ਇੰਨੀਆਂ ਆਸਾਂ ਇਹਦੇ ਤੇ ਵੀ ਆਉਣ ਵਾਲੇ ਸਮੇਂ 'ਚ ਇਹ ਬਹੁਤ ਵੱਧ ਕੇ ਸਾਡੇ ਸ਼ਹਿਰ ਦਾ ਬਹੁਤ ਨਾਂ ਵਧਾਊਗਾ।